ਗੁੱਡ ਮਾਰਨਿੰਗ ਜੀ, ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਆ ਬਹਿ ਗਈ ਮੇਰੇ ਸਰਾਣੇ ਆ ਕੇ ਆ ਮੱਠੀਆਂ ਕਰਕੇ ਕਿ ਮੈਨੂੰ ਮੱਠੀਆਂ। ਹੋ ਠੀਕ ਹੋ? ਆਜੋ ਤੁਹਾਨੂੰ ਚਾਹ ਪਿਲਾ ਦਈਏ। ਤੇ ਅੱਜ ਪਹਿਲਾਂ ਹੁਣ ਸੈਰ ਕਰਕੇ ਆਉਣੇ ਆ ਚਾਹ ਚੂ ਪੀ ਕੇ, ਤੇ ਉਸ ਤੋਂ ਬਾਅਦ ਨਹਾ ਧੋ ਕੇ ਆਲੂ ਦੀਆਂ ਛੇ ਸੱਤ ਕੁ ਬੋਰੀਆਂ ਖੇਤਾਂ 'ਚੋਂ ਪਟਾਉਣੀਆਂ ਨੇ, ਲੰਗਰ 'ਚ ਦੇਣੀਆਂ ਨੇ ਆਪਾਂ ਕਿਤੇ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਉਸ ਤੋਂ ਬਾਅਦ ਦੇਖਦੇ ਆ ਫਿਰ ਜੋਤੀ ਸਰੂਪ ਸਾਹਿਬ ਆਉਣੇ ਆ। ਤੁਹਾਨੂੰ ਮੈਂ ਕਿਹਾ ਸੀ ਕਿ ਚਾਚੇ ਨੇ ਵੀਹ ਤੋਂ ਆਉਣਾ ਨਹੀਂ ਹੈਗਾ, ਅੱਜ ਵੀਹ ਤਰੀਕ ਆ। ਮੈਂ ਉੱਥੇ ਪਤਾ ਕਰਿਆ ਸੀ ਜਿੱਥੇ ਆਪਣੇ ਲੰਗਰ ਹੁੰਦਾ ਹੁੰਦਾ, ਉਹ ਕਹਿੰਦੇ ਭੱਠੀ ਕੱਲ੍ਹ ਨੂੰ ਚੜ੍ਹਨੀ ਆ ਇੱਕੀ ਤਰੀਕ ਨੂੰ। ਮੈਂ ਕਿਹਾ ਫਿਰ ਇੱਥੇ ਕਰਨਾ ਕੀ ਆ, ਮੱਥਾ ਟੇਕ ਆਵਾਂਗੇ, ਨਾਲੇ ਸੇਵਾ ਕਰਾਵਾਂਗੇ ਫਤਿਹਗੜ੍ਹ ਸਾਹਿਬ, ਨਾਲੇ ਮਿਲੇ ਆਵਾਂਗੇ ਭਤੀਜ ਭਤੀਜੀਆਂ ਨੂੰ, ਮਿੱਤਰ ਪਿਆਰਿਆਂ ਨੂੰ। ਹਾਂ ਜੀ, ਆਹ ਦੇਖੋ ਮਗਲੋ ਹੋਣੀ ਇੱਧਰ ਨੇ ਆਹ ਤੂੜੀ ਵਾਲੇ ਚ। ਹਾਂ ਪੁੱਤ, ਆ ਮੇਰੇ ਬੱਬਲੂਓ, ਠੰਡ ਤੋਂ ਠੀਕ ਆ ਉਰੇ ਆ। ਹਾਂਜੀ ਦੋਸਤੋ, ਮੋਟਰ ਤੇ ਚੱਲੇ ਆਂ, ਆਲੂ ਪੱਟਣੇ ਨੇ, ਅੱਠ ਨੌ ਕੁ ਬੋਰੀਆਂ ਦੇਣੀਆਂ ਨੇ ਕਿਤੇ, ਤੇ ਜੁੜੇ ਰਹੋ। ਤੇ ਅੱਜ ਪਟਿਆਲੇ ਮਿਲਾਂਗੇ, ਅੱਜ ਸ਼ਾਪਿੰਗ ਸ਼ਾਪਿੰਗ ਕਰਨੀ ਆ ਪਟਿਆਲੇ ਦੇਸੀ ਮਾਰਕੀਟ ਤੇ ਬਾਈ ਨੰਬਰ। ਅੱਜ ਵਾਲਾ ਬਲੌਗ ਓਕੇ ਦਾ ਰਿਪੋਰਟ ਹੋਊਗਾ, ਜੁੜੇ ਰਹੋ। ਚੱਲਦੇ ਆ ਹੁਣ ਆਪਾਂ ਮੋਟਰ ਤੇ। ਹਾਂਜੀ, ਮੋਟਰ ਤੇ ਨੂੰ ਜਾ ਰਹੇ ਹਾਂ, ਹਲ ਪਾਉਣ ਚੱਲੇ ਆ ਜੀ, ਕਰਦੇ ਆ ਆਲੂ ਤੇ। ਹਾਂਜੀ, ਹਲ ਪਾ ਲਏ ਆਪਾਂ, ਹੁਣ ਚੱਲਦੇ ਆ ਆਲੂ ਵਾਲੇ ਖੇਤ 'ਚ। ਹਾਂਜੀ, ਬੇਲਾਂ ਹਜੇ ਸੁੱਕੀਆਂ ਨਹੀਂ ਹੈਗੀਆਂ ਆ, ਤਿੰਨ ਚਾਰ ਔਲੀਆਂ ਪੱਟਾਂਗੇ, ਸੱਤ ਕੁ ਕੱਟੇ ਪੱਟਣੇ ਸੀਗੇ। ਇਹ ਹਜੇ ਸਪਰੇਅ ਹੁਣ ਕਰੀ ਆ ਕੱਲ ਪਰਸੋਂ ਸੁਕਾਉਣ ਵਾਲੀ, ਤਾਂ ਹੀ ਇੰਨਾ ਜ਼ਿਆਦਾ ਕਬਾੜ ਆ। ਆਹ ਆਲੂ ਹਫਤੇ ਤੱਕ ਪੱਟਾਂਗੇ ਹੁਣ। ਹੋਰ ਦੱਸੋ ਗੱਲਬਾਤ ਜੇਕਰ ਦੇ ਟੋਟਿਓ। ਮਿਲਦੇ ਆ ਤੁਹਾਨੂੰ ਅੱਜ ਪਟਿਆਲੇ ਆ ਕੇ। ਤੇ ਕੁੜਤੇ ਪਜਾਮੇ ਦੇ ਕੱਪੜੇ ਵੀ ਖਰੀਦਣੇ ਨੇ ਅੱਜ, ਤੇ ਪੈਂਟ ਸ਼ਰਟਾਂ ਵੀ ਲੈਣੀਆਂ ਹੈਗੀਆਂ ਨੇ, ਕਿਉਂਕਿ ਦੋ ਤਿੰਨ ਪ੍ਰੋਗਰਾਮ ਵਿਆਹ ਆ ਗਏ ਯਾਰ। ਵਾਹਿ ਵਾਹਿ ਵਾਹਿ। ਹਾਂਜੀ, ਬਾਲਟੀਆਂ ਲੈਣ ਚੱਲੇ ਆ ਘਰ ਨੂੰ ਯਾਰ, ਭਾਂਡੇ ਘੱਟ ਸੀਗੇ ਤੇ ਦੋ ਔਲੀਆਂ ਮੇਰੇ ਤੋਂ ਵੱਧ ਫਿਰ ਗਿਆ ਟਰੈਕਟਰ। ਕਹਿੰਦੇ ਪੰਜ ਪੱਟਾਂ ਨਾਲੇ ਸਰ ਜਾਣਾ ਦੀ। ਮੈਂ ਕਿਹਾ ਫਿਰ ਕੀ ਹੋ ਗਿਆ ਜੇ ਵੱਧ ਪੱਟੇ ਗਏ, ਮੈਂ ਕਿਹਾ ਕਿਤੇ ਦੇ ਦਾਂਗੇ ਗੁਰਦੁਆਰਾ ਸਾਹਿਬ ਵੀ ਥੈਲਾ ਜਿਹੜਾ ਵਧ- ਵਧੂਗਾ। ਆਲੂ ਉਹ ਕਰ ਰਹੇ ਆ ਯਾਰ, ਦੇਣੇ ਸੀਗੇ ਕਿਤੇ, ਤੇ ਆਹ ਕੰਮ ਨਿਬੇੜ ਕੇ ਇੱਕ ਡੇਢ ਵਜੇ ਪਟਿਆਲੇ ਜਾਂਦੇ ਆ ਤੇ ਗੁਰਦੁਆਰਾ ਸਾਹਿਬ ਵੀ ਦੇ ਆਵਾਂਗੇ ਆਲੂ ਦੀ ਬੋਰੀ। ਹੋਰ ਦੱਸੋ ਠੀਕ ਹੋ? ਜਿਗਰ ਦੇ ਡੁੰਨਿਓ। ਪਰ ਕਬਾੜ ਬਹੁਤ ਹੋ ਗਿਆ ਯਾਰ, ਹੁਣ ਸਪਰੇਅ ਮੈਨੂੰ ਲੱਗਦਾ ਇੱਕ ਹੋਰ ਕਰਨੀ ਪੈਣੀ ਆ ਇਹਦੇ ਪਰ। ਸਾਈਜ਼ ਠੀਕ ਆ ਆਲੂ ਦਾ।
ਵਾਹਿਗੁਰੂ ਕਿਰਪਾ ਕਰੀ ਤੇ ਮਾਲਕਾ। ਬਸ। ਹਾਂਜੀ ਦੋਸਤੋ, ਕੱਢ ਲਏ ਜੀ ਆਪਾਂ ਥੈਲੇ ਜਿੰਨੇ ਕੁ ਆਪਾਂ ਨੂੰ ਲੋੜ ਸੀਗੀ, ਤੇ ਬਾਕੀ ਜਿਹੜੇ ਆਲੂ ਚੁਗਣ ਵਾਲੇ ਨੇ ਡੇਢ ਕੁ ਥੈਲਾ ਹੋਰ ਹੋ ਜਾਊਗਾ, ਬਾਅਦ ਚੋਂ ਚੁਗ ਲੈਣਗੇ। ਮੈਂ ਕਿਹਾ ਪਹਿਲਾਂ ਰੋਟੀ ਰੋਟੀ ਖਾ ਆਓ ਜਾ ਕੇ। ਹਾਂਜੀ ਦੋਸਤੋ, ਬਾਰਾਂ ਵੱਜਣ ਵਾਲੇ ਨੇ, ਹੁਣ ਘਰੇ ਆਏ ਆ। ਆਲੂਆਂ ਦਾ ਕੰਮ ਨਿਬੇੜ ਕੇ ਆਲੂ ਛੱਡੇ ਜਾਂਦੇ ਜਿੱਥੇ ਆਪਾਂ ਦੇਣੇ ਸੀਗੇ, ਤੇ ਹੁਣ ਰੋਟੀ ਖਾ ਕੇ ਆਉਣਾ। ਆ ਜਾਓ ਜੀ, ਤੁਹਾਨੂੰ ਵੀ ਰੋਟੀ ਖਿਲਾ ਦਈਏ। ਹੁਣ ਪਹਿਲਾਂ ਪਟਿਆਲੇ ਗੁਰਦੁਆਰਾ ਸਾਹਿਬ ਆਵਾਂਗੇ, ਉੱਥੇ ਵੀ ਆਲੂ ਆਪਾਂ ਦੇ ਕੇ ਆਵਾਂਗੇ ਤੇ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਏਸੀ ਮਾਰਕੀਟ ਆਉਂਗਾ ਦੋ ਢਾਈ ਵਜੇ ਤੱਕ, ਚਾਰ ਕੁ ਵਜੇ ਆ ਜਾਊਂਗਾ ਬਾਈ। ਹਾਂਜੀ, ਗੱਡੀ ਸਟਾਰਟ ਆ, ਚੱਲਦੇ ਆ ਹੁਣ ਪਟਿਆਲੇ। ਤੇ ਆਹ ਟਿੰਮੀ ਟੌਮ ਬੈਠੇ ਨੇ ਤੇ ਅੱਜ ਗਰਮੀ ਵੀ ਕਾਫੀ ਆ।
ਹਾਂਜੀ।
ਹਾਂਜੀ, ਆ ਭਤੀਜ ਨੇ ਸਾਰੇ ਆਪਣੇ। ਜਾਂ ਭਤੀਜ ਦਾ ਹੋਟਲ ਆ ਯਾਰ, ਕੈਨੇਡੀਅਨ ਪੀਜ਼ਾ, ਤੇ ਉਧਰ ਅਰਬਨ ਸਟੇਟ ਸਾਈਡ ਯਾਰ, ਜ਼ਰੂਰ ਵਿਜ਼ਿਟ ਕਰਿਓ।
ਹਾਂ ਹਾਂ ਹਾਂ।
ਤੇ ਹੋਰ ਦੂਏ ਦਾ ਕੀ ਨਾਮ ਆ? ਹੰਬਲ ਗਰੰਬਲ ਆਓ ਬਾਈ, ਬਾਈ ਨੰਬਰ ਵਾਲੇ ਪਾਸੇ। ਠੀਕ ਆ, ਠੀਕ ਆ, ਉੱਥੇ ਵੀ ਜਾਇਓ ਯਾਰ। ਆ ਦਿਖਾ ਦੇ ਮੁੰਡੇ ਇੱਧਰ। ਨਿਪਟ ਗਿਆ ਪੇਪਰਾਂ ਦਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਪਟਿਆਲੇ ਪਹੁੰਚਣ ਵਾਲੇ ਹਾਂ ਆਪਾਂ। ਵੇਰਕਾ ਕੋਲ ਪਿੱਛੋਂ ਹੱਥ ਮਾਰਦੇ ਆ ਰਹੇ ਸੀ ਭਤੀਜ, ਮਿਲ ਗਏ ਭਤੀਜ। ਚਲੋ ਵਧੀਆ ਵਧੀਆ, ਪੜੋ ਨੌਜਵਾਨੋ, ਪਿਆਰ ਆ ਤੁਹਾਨੂੰ ਯਾਰ ਸਾਰਿਆਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਸਾਹਿਬ ਆ ਗਏ ਆਪਾਂ, ਮੱਥਾ ਟੇਕ ਕੇ ਫੇਰ ਚੱਲਦੇ ਹਾਂ ਉੱਧਰ ਨੂੰ ਕੱਪੜੇ ਲੈਣ। ਜੈ ਜੈ। ਹਾਂਜੀ ਭਤੀਜ ਭਤੀਜੀ ਮਿੱਤਰ ਪਿਆਰਿਓ, ਮੱਥਾ ਟੇਕਿਆ ਕਰੋ ਜੀ ਤੇ ਧਰਮਾਂ ਦਾ ਸਾਰਿਆਂ ਦਾ ਸਤਿਕਾਰ ਕਰਿਆ ਕਰੋ। ਬਸ ਹੁਣ ਆਪਾਂ ਚੱਲਦੇ ਹਾਂ ਜੀ ਏਸੀ ਮਾਰਕੀਟ। ਚੱਲਦੇ ਹਾਂ ਜੀ ਹੁਣ ਏਸੀ ਮਾਰਕੀਟ। ਗਾਹਾਂ ਨਾ ਦੋਸਤੋ ਪਾਰਕਿੰਗ ਨਹੀਂ ਸੀਗੀ ਤਾਂ ਗੱਡੀ ਆਪਾਂ ਉੱਧਰੇ ਲਾ ਲਈ ਆ ਜੂਸ ਵਾਲੇ। ਹਾਂ ਜੀ, ਪਟਿਆਲੇ ਆ ਗਏ ਆਪਾਂ, ਹੁਣ ਚੱਲਦੇ ਹਾਂ ਆਪਾਂ ਦਵਾਰਕਾ ਦੇ। ਹਾਂ ਭਾਈ ਭਤੀਜਿਓ, ਤੁਹਾਡੀ ਸਿਫਾਰਸ਼ ਤੇ ਖੱਦਰ ਦਾ ਲੈ ਲਿਆ, ਜੇ ਵਧੀਆ ਰਿਹਾ ਫਿਰ ਪੰਜ ਚਾਰ ਹੋਰ ਲੈ ਜਾਂਗੇ। ਲੈ ਲਿਆ ਜੀ ਆਪਾਂ ਹੁਣ ਦੇ ਕੇ ਟੇਲਰ ਨੂੰ ਚੱਲਦੇ ਆਂ ਬਾਹਰ। ਤੇ ਹੁਣ ਪੱਗਾਂ ਦੇਖ ਲਈਏ ਯਾਰ ਪਹਿਲਾਂ। ਹਾਂਜੀ ਮਿੱਤਰ ਪਿਆਰਿਓ, ਪੱਗ ਲੈ ਲਈ ਆਪਾਂ, ਸਿਉਣ ਪਵਾ ਲਈ, ਹੁਣ ਚੱਲਦੇ ਆਂ। ਹਾਂਜੀ ਮਿੱਤਰ ਪਿਆਰਿਓ, ਤੁਹਾਡੀ ਡਿਮਾਂਡ ਤੇ ਲੈ ਲਿਆ ਖੱਦਰ ਦਾ ਕੁੜਤਾ ਪਜਾਮਾ। ਜੇ ਠੀਕ ਰਹਿ ਗਿਆ ਤਾਂ ਫਿਰ ਤਿੰਨ ਚਾਰ ਇਕੱਠੇ ਹੋਰ ਸਵਾ ਲਾਂਗੇ। ਹੁਣ ਚੱਲਦੇ ਆਂ ਟੇਲਰ ਕੋਲ, ਉੱਥੇ ਦਿੰਨੇ ਆ ਨਾਪਾ ਕੁੜਤੇ ਪਜਾਮੇ।
ਉਹ ਟਾਈਮ ਜ਼ਿਆਦਾ ਲੱਗਦਾ ਜਿਹੜਾ ਬਲੈਕ ਪਠਾਨੀ ਵਾਲਾ।
ਹਾਂਜੀ ਦੋਸਤੋ, ਆਹ ਲਿਆ ਆਪਾਂ ਖੱਦਰ ਦਾ ਕੱਪੜਾ ਤੇ ਨਾਪ ਦੇਤਾ।
ਬਲੈਕ।
ਹਾਂਜੀ ਮਿੱਤਰ ਪਿਆਰਿਓ, ਪੂਰੀ ਰੌਣਕ ਆ ਬਾਜ਼ਾਰ 'ਚ। ਹਾਂਜੀ ਦੋਸਤੋ, ਮਗਰ ਗੱਡੀ ਖੜਾ ਗਿਆ ਦੀ ਮੈਂ, ਜਿੱਥੇ ਤੁਹਾਨੂੰ ਜੂਸ ਵਾਲੇ ਕੋਲ ਦਿਖਾਇਆ ਸੀ। ਇੱਧਰ ਤਾਂ ਅੱਜ ਪਾਰਕਿੰਗ ਹੀ ਫੁੱਲ ਆ ਯਾਰ। Love you, love you, love you, love you, love you. ਉਹ ਗੱਡੀ ਕੋਲ ਆ ਜਾਓ ਉੱਧਰ। ਤੇ ਭਤੀਜ ਨੇ ਤੇ ਹੁਣ ਬਾਈ ਨੰਬਰ ਚੱਲਦੇ ਆ, ਉੱਥੋਂ ਜੀਨਸ ਤੇ ਸ਼ਰਟਾਂ ਲੈਂਦੇ ਆ, ਫਿਰ ਚੱਲਦੇ ਆ ਪਿੰਡ ਨੂੰ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਇੱਕ ਟਾਈ ਲੈਣੀ ਸੀ ਤੁਹਾਡੇ ਭਾਈ ਵਾਸਤੇ, ਕਹਿੰਦਾ ਪਾਰਟੀ ਪੂਰਟੀ ਹੋਣੀ ਆ ਸਕੂਲ 'ਚ। ਟਾਈ ਨੇ ਬਹੁਤ ਮੈਨੂੰ ਉਹ ਖੱਜਲ ਖੁਆਰ ਕੀਤਾ ਯਾਰ ਭਤੀਜਿਓ, ਲੁੱਟੇ ਮਚਾਈ ਪਈ ਆ। ਪੰਦਰਾਂ ਸੌ, ਅਠਾਰਾਂ ਸੌ, ਬਾਰਾਂ ਸੌ ਟਾਈ ਦਾ ਲੈ ਦੱਸ, ਤਿੰਨ ਚਾਰ ਸੌ ਰੁਪਏ ਦੀ ਵਧੀਆ ਟਾਈ ਆ ਜਾਂਦੀ ਸੀ।
ਮੈਂ ਕਹਿਣਾ ਕੰਮੇ ਟਾਈਆਂ ਵਾਲਾ ਖੋਲੇ ਯਾਰ, ਲਿਆ ਕੇ ਦੋ ਦੋ ਸੌ ਰੁਪਏ ਦੀਆਂ ਦੇਈ ਚੱਲੋ, ਅੱਠ ਅੱਠ ਸੌ ਦੀ ਅਗਲਾ ਖੁਸ਼ ਹੋ ਕੇ ਲਊਗਾ ਡੱਬੇ 'ਚ ਪੈ। ਅੰਦਰ ਗੱਡੀ ਮੈਂ ਖੜਾ ਗਿਆ ਸੀ ਯਾਰ, ਅੰਦਰ ਦਾ ਫੁੱਲ ਆ ਕੰਮ, ਮਤਲਬ ਪਾਰਕਿੰਗ। ਹਾਂਜੀ ਦੋਸਤੋ, ਲੈ ਲਿਆ ਆਪਾਂ ਛੋਟਾ ਮੋਟਾ ਸਮਾਨ ਇੱਥੋਂ, ਕੁੜਤੇ ਪਜਾਮੇ। ਹੁਣ ਚੱਲਦੇ ਆਂ ਆਪਾਂ ਬਾਈ ਨੰਬਰ, ਉੱਥੋਂ ਜੀਨਸ ਤੇ ਸ਼ਰਟ ਲੈਂਦੇ ਆ, ਫਿਰ ਚੱਲਦੇ ਆਂ ਪਿੰਡ ਨੂੰ। ਹੋਰ ਦੱਸੋ ਗੱਲਬਾਤ। ਤੇ ਪੱਗ ਪਿੰਨ ਲੈਣੇ ਦੀ ਯਾਰ ਦਸਤਾਰ ਵਾਸਤੇ, ਉਹ ਵੀ। ਹਾਂਜੀ ਦੋਸਤੋ, ਉੱਧਰ ਖੜਾਤੀ ਕਾਰ। ਹਾਂਜੀ ਦੋਸਤੋ, ਸਿਟੀ ਸੈਂਟਰ ਆ ਜੀ, ਤੇ ਆ ਮੇਰਾ ਭਤੀਜ ਮਿਲ ਗਿਆ। ਭਤੀਜ ਆਪਣਾ ਨਾਭੇ ਤੋਂ ਹੈਗਾ ਏ, ਖਾਸ ਨਾਭੇ ਤੋਂ। ਹੋ ਠੀਕ ਹੋ ਨਾਭੇ ਵਾਲਿਓ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਜੀ?
ਓਕੇ ਆ, ਠੀਕ ਆ, ਐਨ ਬਹੁਤ ਵਧੀਆ, ਬਹੁਤ ਵਧੀਆ।
ਐਨ ਵਧੀਆ ਜੀ, ਤੁਸੀਂ ਦੱਸੋ ਜੀ?
ਤੁਹਾਡੇ ਵੀ ਨਾਭੇ ਹੁਣ ਬਸੰਤ ਪੰਚਮੀ ਤੋਂ ਬਾਅਦ ਗੇੜਾ ਮਾਰਾਂਗੇ।
ਆਇਓ ਜੀ, ਜ਼ਰੂਰ ਜੀ ਆਇਓ।
ਆਉਂਗਾ ਆਉਂਗਾ। ਹੋਰ ਸੇਵਾ ਦੱਸ ਮੇਰੇ ਲਾਇਕ ਕੋਈ?
ਨਾ ਨਾ, ਬਸ ਜੀ, ਬਹੁਤ ਵਧੀਆ।
ਓਕੇ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਵ ਜੂ ਆ ਤੁਹਾਨੂੰ ਸਾਰਿਆਂ ਨੂੰ।
ਹੋ ਗਿਆ।
ਹਾਂਜੀ ਠੀਕ ਆ, ਠੀਕ ਆ। ਹਾਂਜੀ, ਪਟਿਆਲੇ ਆ ਜੀ, ਤੇ ਆਪਣੇ ਮਿੱਤਰ ਪਿਆਰੇ ਭਤੀਜ, ਤੇ ਬਾਈ ਨੰਬਰ ਆ ਸ਼ੂ ਦੀ ਦੁਕਾਨ ਆਹ। ਇਹਨਾਂ ਦੇ ਵੀ ਕਦੇ ਆਵਾਂਗੇ ਯਾਰ, ਲੈ ਕੇ ਜਾਵਾਂਗੇ ਕੋਈ ਚੀਜ਼। ਹੁਣ ਕਾਲੀਆਂ ਜੁੱਤੀਆਂ ਤਾਂ ਵਧੀਆ ਨੇ ਯਾਰ ਇਹਨਾਂ ਕੋਲ, ਬਥੇਰੀਆਂ ਲੈਦਰ 'ਚ ਪਈਆਂ ਨੇ, ਪਰ ਰੋਕਦੇ। ਤੇ ਆ ਵੀ ਆਪਣਾ ਭਤੀਜ ਆ ਯਾਰ, ਜਿਵੇਂ ਵਿਆਹ ਵਿਊ 'ਚ ਆਪਾਂ ਕੋਟ ਪੈਂਟ ਨਾਲ ਜੁੱਤੀਆਂ ਪਾਉਣੀਆਂ ਹੁੰਦੀਆਂ ਨੇ, ਬਹੁਤ ਵਧੀਆ ਪਈਆਂ ਨੇ ਯਾਰ। ਮੈਂ ਤਾਂ ਕਦੇ ਸਟੋਰ 'ਚ ਇੱਥੇ ਗੇੜਾ ਹੀ ਨਹੀਂ ਮਾਰਿਆ, ਜਿਹੜੇ ਭਤੀਜ ਨੇ ਹਾਕ ਮਾਰ ਲਈ। ਕਿਸੇ ਦਿਨ ਗੇੜਾ ਕੱਢ ਕੇ ਜਾਂਦੇ ਆ ਤੇ ਲੈ ਕੇ ਜਾਵਾਂਗੇ ਇਹਨਾਂ ਤੋਂ ਜੁੱਤੀ। ਓਕੇ ਜੀ। ਹਾਂਜੀ ਮਿੱਤਰ ਪਿਆਰਿਓ, ਕੁੜਤੇ ਪਜਾਮੇ ਦੇਤੇ ਦੀ ਤੁਹਾਨੂੰ ਪਤਾ ਹੀ ਆ, ਤੇ ਸ਼ਰਟ ਨਹੀਂ ਯਾਰ ਪਸੰਦ ਆਈ ਹੈਗੀ ਕੋਈ, ਤੇ ਜੀਨ ਲੈ ਲਈ, ਤੇ ਪੈਂਟ ਦਾ ਸਿਸਟਮ ਨਹੀਂ ਬਣਿਆ ਹੈਗਾ। ਚੱਲ ਹੁਣ ਜਿੱਦਣ ਮੋਹਾਲੀ ਗੇੜਾ ਵੱਜਿਆ ਜਾਂ ਉੱਥੇ ਟਰਾਈ ਮਾਰ ਲਾਂਗੇ ਇਲਾਂਟੇ ਮਾਲ, ਉੱਥੋਂ ਲਿਆਵਾਂਗੇ ਦੋ ਤਿੰਨ ਫਿਰ। ਤੇ ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਪਿੰਡ ਨੂੰ। ਚਲੋ ਸ਼ਰਟਾਂ ਰਹਿ ਗਈਆਂ, ਸ਼ਰਟਾਂ ਕਦੇ ਫੇਰ ਲੈ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਕੰਮ ਚੱਲਦਾ ਹੋ ਗਿਆ ਆਪਣਾ, ਕਹਿਣ ਦਾ ਭਾਵ, ਕਿਉਂਕਿ ਗਰਮੀ ਵਿੱਚ ਤਾਂ ਮੈਂ ਜ਼ਿਆਦਾਤਰ ਕੁੜਤੇ ਪਜਾਮੇ ਪਾਉਣਾ ਹੁੰਦਾ। ਹੁਣ ਆਪਾਂ ਤਿੰਨ ਚਾਰ ਕੁੜਤੇ ਪਜਾਮੇ ਹੋਰ ਸਮਾ ਲੈਣੇ। ਹਾਂਜੀ ਦੋਸਤੋ, ਮਾੜਾ ਜਿਹਾ ਬਾਪੂ ਲਈ ਸ਼ਾਮ ਵਾਲਾ ਸਿਸਟਮ ਲੈਣਾ ਸੀਗਾ, ਲੈ ਲਿਆ ਆਪਾਂ। ਹੁਣ ਚੱਲਦੇ ਆਂ ਘਰ ਨੂੰ ਤੇ ਚੱਲਦੇ ਆਂ ਜੀ ਹੁਣ ਪਿੰਡ ਨੂੰ। ਹਾਂਜੀ ਦੋਸਤੋ, ਪਿੰਡ ਪਹੁੰਚ ਗਏ ਆਪਾਂ। ਅੱਜ ਲੇਟ ਹੋ ਗਏ, ਅੱਜ ਮੈਂ ਇੱਕ ਘੰਟਾ ਪੂਰਾ ਲੇਟ ਆ, ਘੰਟਾ ਡੇਢ ਘੰਟਾ ਯਾਰ। ਹੋਰ ਦੱਸੋ ਗੱਲਬਾਤ ਯਾਰ। ਲਵ ਜੂਗਾ ਤੁਹਾਨੂੰ, ਜੁਗ ਜੁਗ ਜੀਓ। ਕਿਵੇਂ ਹੋ, ਠੀਕ ਹੋ? ਆ ਗਏ ਘਰੇ ਆਪਾਂ, ਹੁਣੇ ਆਏ ਆ। ਸ਼ਾਪਿੰਗ ਕੀਤੀ ਆ ਯਾਰ ਭਤੀਜ, ਸ਼ਰਟਾਂ ਨਹੀਂ ਬਸ ਮਿਲੀਆਂ ਹੈਗੀਆਂ। ਬਾਕੀ ਚਲੋ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਆ। ਤੁਹਾਨੂੰ ਬਹੁਤ ਸਾਰਾ ਪਿਆਰ, ਲਵ you.